ਸ਼੍ਰੋਮਣੀ ਅਕਾਲੀ ਦਲ ਲਗਾਤਾਰ ਗੰਭੀਰ ਸੰਕਟਾਂ ਚੋਂ ਲੰਘ ਰਿਹਾ ਹੈ। ਇੱਕ ਬਗਾਵਤ ਨੇ ਹੋਰ ਸਿਰ ਚੁੱਕ ਲਿਆ। ਸ਼੍ਰੋਮਣੀ ਅਕਾਲੀ ਦਲ ਇੰਨੀ ਦਿਨੀ ਬਗਾਵਤਾਂ ਦੇ ਨਾਲ ਉਲਝਿਆ ਵਿਖਾਈ ਦੇ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਲਈ ਸਥਿਤੀਆਂ ਕਸੂਤੀਆਂ ਬਣ ਗਈਆਂ ਨੇ। ਖਾਸ ਕਰਕੇ ਮਾਝੇ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਨੂੰ ਲਗਾਤਾਰ ਚੁਣੌਤੀਆਂ ਦਾ ਸਾਹਮਣਾ ਹੈ। ਹੁਣ ਕਿਹੜੀ ਨਵੀਂ ਬਗਾਵਤ ਉੱਠੀ ਹੈ, ਉਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮਾਝੇ ਦੇ ਅੰਦਰ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਇੱਕ ਸੰਘਰਸ਼ ਦੇ ਵਿੱਚੋਂ ਲੰਘ ਰਿਹਾ ਹੈ, ਚੁਣੌਤੀਆਂ ਬਹੁਤ ਨੇ। ਨਵੀਂ ਬਗਾਵਤ ਜਿਹੜੀ ਹੈ ਸੁੱਚਾ ਸਿੰਘ ਲੰਗਾਹ ਐਂਡ ਕੰਪਨੀ ਦੇ ਰੂਪ ਵਿੱਚ ਸਾਹਮਣੇ ਆਈ ਹੈ। ਸੁੱਚਾ ਸਿੰਘ ਲੰਗਾਹ ਬੇਸ਼ੱਕ ਇੱਕ ਸੰਗੀਨ ਆਰੋਪਾਂ ਦੇ ਨਾਲ ਉਹਨਾਂ ਦੀ ਇੱਕ ਨੀਲੀ ਵੀਡੀਓ ਆਈ ਸੀ, ਉਸ ਤੋਂ ਬਾਅਦ ਉਹ ਅਕਾਲੀ ਦਲ ਤੋਂ ਲੱਗ ਰਹੇ, ਰਸਮੀ ਤੌਰ ਤੇ, ਅਧਿਕਾਰਤ ਤੌਰ ਤੇ ਉਹ ਅਕਾਲੀ ਦਲ ਦਾ ਹਿੱਸਾ ਨਹੀਂ ਸਨ, ਪਰ ਉਹ ਅਮਲੀ ਰੂਪ ਦੇ ਵਿੱਚ ਹਮੇਸ਼ਾ ਅਕਾਲੀ ਦਲ ਦੇ ਲਈ ਕੰਮ ਕਰਦੇ ਰਹੇ। ਉਹਨਾਂ ਦੇ ਪੁੱਤਰ ਹੋਣ, ਉਹ ਹੋਣ, ਅਕਾਲੀ ਦਲ ਲਈ ਕੰਮ ਕਰਦੇ ਰਹੇ। ਪਰ ਹੁਣ ਸੁੱਚਾ ਸਿੰਘ ਲੰਗਾਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਝੰਡਾ ਚੁੱਕ ਲਿਆ ਹੈ। ਸੁੱਚਾ ਸਿੰਘ ਲੰਗਾਹ ਪਹਿਲੀ ਗੱਲ ਤਾਂ ਇਸ ਗੱਲੋਂ ਔਖੇ ਨੇ ਕਿ ਉੱਥੇ ਜਿਹੜੀ ਟਿਕਟ ਹੈ ਡਾਕਟਰ ਦਲਜੀਤ ਚੀਮਾ ਨੂੰ ਕਿਉਂ ਦਿੱਤੀ ਗਈ। ਫਿਰ ਸੁੱਚਾ ਸਿੰਘ ਲੰਗਾਹ ਇਸ ਗੱਲੋਂ ਔਖੇ ਨੇ ਕਿ ਨਾ ਤਾਂ ਉਹਨਾਂ ਦੀ ਪੁੱਛ ਹੋ ਰਹੀ ਹੈ ਤੇ ਨਾ ਹੀ ਪੜਤਾਲ ਹੋ ਰਹੀ ਹੈ। ਇਸ ਕਾਰਨ ਸੁੱਚਾ ਸਿੰਘ ਲੰਗਾਹ ਅਤੇ ਧੜੇ ਦਾ ਰੋਸ ਜਿਹੜਾ ਸਿਖਰ ਤੇ ਗਿਆ ਤੇ ਉਹਨਾਂ ਨੂੰ ਪ੍ਰੈਸ ਕਾਨਫਰੰਸ ਖੜਕਾਉਣੀ ਪੈ ਗਈ। ਪ੍ਰੈਸ ਕਾਨਫਰੰਸ ਦੇ ਵਿੱਚ ਸੁੱਚਾ ਸਿੰਘ ਲੰਗਾਹ ਨੇ ਵੱਡਾ ਐਲਾਨ ਕਰ ਦਿੱਤਾ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਫਿਕਰਾਂ 'ਚ ਪੈ ਗਏ ਨੇ। ਉਹ ਐਲਾਨ ਕੀ ਹੈ, ਆਪਾਂ ਸੁੱਚਾ ਸਿੰਘ ਲੰਗਾਹ ਹੋਰਾਂ ਦੇ ਮੂੰਹੋਂ ਹੀ ਸੁਣਦੇ ਹਾਂ।
ਵੱਧ ਤੋਂ ਵੱਧ ਪੰਜ ਪੰਜ ਸੌ ਦੀ ਮੀਟਿੰਗ ਕਰਵਾਉਣ ਦੇ ਕਾਮਯਾਬ ਹੋਏ ਨੇ। ਕਿਸੇ ਦੀ ਤਿੰਨ ਸੌ ਬੰਦਾ ਹੋਇਆ, ਕਿਸੇ ਦੇ ਦੋ ਸੌ ਹੋਇਆ, ਇੱਕ ਅੱਧੀ ਮੀਟਿੰਗ ਤੇ ਹਜ਼ਾਰ ਤੋਂ ਵੱਧ ਹੋਏ ਨੇ। ਔਰ ਇਹ ਖੋਤੀ ਅਕਾਲੀ ਨੇ। ਅਸੀਂ ਸਾਰੇ ਮਾਰ ਖਾਣ ਵਾਲੇ ਅਕਾਲੀ ਦਲ ਦੇ ਵਿੱਚ ਬੈਠੇ ਹੋਏ ਆ, ਸਾਰੇ ਅਹੁਦੇਦਾਰ ਨੇ। ਆ ਤਰਲੋਕ ਸਿੰਘ ਛੋਟੇਪੁਰ ਤਿੰਨ ਵਾਰ ਚੇਅਰਮੈਨ ਬਣਿਆ। ਔਰ ਮੈਂ ਇਹ ਕਹਿਣਾ ਚਾਹੁੰਦਾ, ਸਾਨੂੰ ਇਹਨਾਂ ਕੋਲ ਸਰਟੀਫਿਕੇਟ ਲੈਣ ਦੀ ਕੋਈ ਲੋੜ ਨਹੀਂ। ਜਿੰਨੇ ਮੇਰੇ ਸਾਥੀ ਅੱਜ ਬੈਠੇ ਨੇ, ਅਸੀਂ ਸਾਰਿਆਂ ਨੂੰ ਮੈਂ ਅਪੀਲ ਕਰਨਾ, ਆਪਣੀ ਆਪਣੀ ਵੋਟ ਅਕਾਲੀ ਦਲ ਨੂੰ ਪਾਇਓ ਤੇ ਜੇ ਸਾਡੀ ਕਦਰ ਨਹੀਂ ਕਰਦੇ, ਅਸੀਂ ਘੋੜੇ ਤੇ ਚੜ੍ਹ ਕੇ ਪ੍ਰਚਾਰ ਨਹੀਂ ਕਰਾਂਗੇ। ਭਈ ਅਸੀਂ ਘੋੜੇ ਤੇ ਚੜ੍ਹ ਕੇ ਪ੍ਰਚਾਰ ਕਰਾਂਗੇ। ਅਗਲਾ ਫੈਸਲਾ ਲੈਣ ਲਈ ਬਾਈ ਤਰੀਕ ਨੂੰ ਅਸੀਂ ਰੈਲੀ ਕਰਾਂਗੇ ਕਲਾਨੌਰ ਦੇ ਵਿੱਚ, ਉਹਦੇ ਵਿੱਚ ਐਲਾਨ ਕਰਾਂਗੇ ਕਿ ਕੀ ਅਸੀਂ ਅਗਲਾ ਫੈਸਲਾ ਕੀ ਲੈਣਾ। ਅਸੀਂ ਅਕਾਲੀ ਦਲ ਵਾਲੇ ਸਾਨੂੰ ਪੁੱਛਦੇ ਨੇ ਕਿ ਨਹੀਂ ਪੁੱਛਦੇ, ਤੇ ਫਿਰ ਮੇਰੇ ਸਾਥੀ ਫੈਸਲਾ ਕਰਨਗੇ ਕਿ ਅਸੀਂ ਇਹਨਾਂ ਨਾਲ ਰਹਿਣਾ ਕਿ ਨਹੀਂ ਰਹਿਣਾ।
ਸਤਿ ਸ੍ਰੀ ਅਕਾਲ।
ਜੇ ਨਹੀਂ ਪੁੱਛਦੇ ਫਿਰ ਅਗਲਾ ਫੈਸਲਾ
ਅਗਲਾ ਫੈਸਲਾ ਬਾਈ ਨੂੰ ਲਾਂਗੇ, ਅਗਲਾ ਫੈਸਲਾ ਬਾਈ ਨੂੰ ਲਾਂਗੇ ਜੀ, ਬਾਈ ਤੱਕ ਸਰਗਰਮੀ ਹੋ ਜੂਗੀ।
ਸਪਸ਼ਟ ਕਰ ਦਿੱਤਾ ਸੁੱਚਾ ਸਿੰਘ ਲੰਗਾਹ ਨੇ ਕਿ ਉਹ ਘੋੜੇ ਤੇ ਚੜ੍ਹ ਕੇ ਪ੍ਰਚਾਰ ਨਹੀਂ ਕਰਨਗੇ।
ਮੇਰਾ ਹਾਸਾ ਨਿਕਲ ਚੱਲਿਆ ਸੀ, ਚਲੋ ਖੈਰ, ਉਹ ਘੋੜੇ ਤੇ ਚੜ੍ਹ ਕੇ ਪ੍ਰਚਾਰ ਨਹੀਂ ਕਰਨਗੇ। ਆਖਿਰਕਾਰ ਜਿਹੜੀ ਇਹ ਸਥਿਤੀ ਹੈ ਇਹ ਕਿਉਂ ਬਣੀ ਹੈ? ਦਰਅਸਲ ਸੁੱਚਾ ਸਿੰਘ ਲੰਗਾਹ ਨੇ ਬੀਤੇ ਕੁਝ ਸਮਾਂ ਪਹਿਲਾਂ ਚੋਣਾਂ ਦੇ ਜਦੋਂ ਰਸਮੀ ਜਾਂ ਸਰਗਰਮੀਆਂ ਵਧੀਆਂ ਤਾਂ ਉਦੋਂ ਚਿੱਠੀ ਲਿਖੀ ਸੁਖਬੀਰ ਸਿੰਘ ਬਾਦਲ ਨੂੰ ਕਿ ਮੈਨੂੰ ਪਾਰਟੀ 'ਚ ਲੈ ਲਓ, ਮੇਰੀਆਂ ਮੈਂ ਆਪਣੀਆਂ ਭੁੱਲਾਂ ਖਿਮਾ ਜਾਚਕਾਂ ਜਿਹੜੀਆਂ ਨੇ ਉਹ ਕਰਵਾ ਚੁੱਕੇ ਹਾਂ, ਸ੍ਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਸੇਵਾ ਵੀ ਮੈਨੂੰ ਲਾਈ ਗਈ, ਮੈਂ ਉਹ ਵੀ ਭੁਗਤ ਲਈ, ਤੇ ਇਸ ਤੋਂ ਬਾਅਦ ਹੁਣ ਮੈਨੂੰ ਅਕਾਲੀ ਦਲ ਚ ਲੈ। ਪਰ ਸੁਖਬੀਰ ਸਿੰਘ ਬਾਦਲ ਨੇ ਰਸਮੀ ਤੌਰ ਤੇ ਖੁੱਲ੍ਹ ਕੇ ਇਸ ਗੱਲ ਦੀ ਹਾਮੀ ਨਹੀਂ ਭਰੀ। ਉਸ ਤੋਂ ਬਾਅਦ ਵੀ ਸੁੱਚਾ ਸਿੰਘ ਲੰਗਾਹ ਲਗਾਤਾਰ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਸ ਨੀਲੀ ਫਿਲਮ ਵਾਲੇ ਕਾਂਡ ਤੋਂ ਬਾਅਦ ਲਗਾਤਾਰ ਅਕਾਲੀ ਦਲ ਦੇ ਵਿੱਚ ਅਮਲੀ ਤੌਰ ਦੇ ਉੱਤੇ ਜਾਣੀ ਪ੍ਰੈਕਟੀਕਲੀ ਉਹ ਵਿਚਰਦੇ ਰਹੇ ਹੈ, ਉਵੇਂ ਹਲਕੇ ਨੂੰ ਦੇਖਦੇ ਸੀ, ਉਹਨਾਂ ਦੇ ਪੁੱਤਰ ਸੀ, ਸਾਰਾ ਕੁਝ ਉਵੇਂ ਹੀ ਚੱਲਦਾ ਰਿਹਾ ਹੈ। ਉਹਨਾਂ ਦੇ ਪੁੱਤਰ ਦੀ ਬੀਤੇ ਦਿਨੀ ਫੇਰ ਇੱਕ ਕਾਂਡ ਆ ਗਿਆ, ਹੀਰੋਇਨ ਦੇ ਤੇ ਕੁੜੀ ਦੇ ਨਾਲ ਫੜੇ ਗਏ ਉਹ, ਹਾਲਾਂਕਿ ਹਿਮਾਚਲ ਦੇ ਵਿੱਚ, ਚਲੋ ਉਹ ਇੱਕ ਅਲੱਗਾ ਗੱਲ ਹੈ। ਅੱਜ ਜਿਹੜਾ ਐਲਾਨ ਕੀਤਾ ਸੁੱਚਾ ਸਿੰਘ ਲੰਗਾਹ ਨੇ ਉਹ ਅਕਾਲੀ ਦਲ ਨੂੰ ਬੜੇ ਫਿਕਰਾਂ 'ਚ ਪਾਉਣ ਵਾਲਾ। ਅਕਾਲੀ ਦਲ ਲਈ ਐਸੀਆਂ ਸਥਿਤੀਆਂ ਪੈਦਾ ਕਰ ਸਕਦਾ ਹੈ ਕਿ ਮਾਝੇ ਦੇ ਅੰਦਰ ਅਕਾਲੀ ਉਮੀਦਵਾਰਾਂ ਨੂੰ ਔਖਾਈਆਂ ਦਾ ਸਾਹਮਣਾ ਪੈ, ਪੈ ਸਕਦਾ, ਕਿਉਂਕਿ ਇਕੱਲਾ ਗੁਰਦਾਸਪੁਰ 'ਚ ਹੀ ਸੁੱਚਾ ਸਿੰਘ ਲੰਗਾਹ ਦੇ ਜਿਹੜੇ ਪਲੱਗ ਨੇ ਉਹ ਨਹੀਂ ਹੈਗੇ, ਉਹ ਲਗਭਗ ਸਮੁੱਚੇ ਮਾਝੇ 'ਚ, ਖਾਸ ਕਰਕੇ ਅੰਮ੍ਰਿਤਸਰ ਤੇ ਜਿਹੜਾ ਗੁਰਦਾਸਪੁਰ ਦੇ ਜ਼ਿਲ੍ਹਿਆਂ ਦੀ ਹੱਦ ਨਾਲ ਲੱਗਦੇ ਇਲਾਕੇ ਨੇ, ਇੱਥੇ ਉਹਨਾਂ ਦਾ ਚੰਗਾ ਖਾਸਾ ਪ੍ਰਭਾਵ ਹੈ। ਇਹੀ ਕਾਰਨ ਹੈ ਕਿ ਅਕਾਲੀ ਦਲ ਉਹਨਾਂ ਨੂੰ ਜਿਹੜਾ ਛੱਡ ਨਹੀਂ ਸੀ ਰਿਹਾ, ਉਹਨਾਂ ਨੂੰ ਪ੍ਰੈਕਟੀਕਲੀ ਉਹਨਾਂ ਦੇ ਨਾਲ ਉਹਨਾਂ ਨੂੰ ਨਾਲ ਲੈ ਕੇ ਚੱਲ ਰਿਹਾ ਸੀ। ਹੁਣ ਸਥਿਤੀਆਂ ਬੜੀਆਂ ਗੁੰਝਲ ਨੇ। ਸੁੱਚਾ ਸਿੰਘ ਲੰਗਾਹ ਨੇ ਐਲਾਨ ਕਰਤਾ ਕਿ ਉਹਨਾਂ ਨੇ ਕਲਾਨੌਰ ਦੇ ਵਿੱਚ ਰੈਲੀ ਰੱਖਣੀ ਹੈ। ਕਲਾਨੌਰ ਦੇ ਵਿੱਚ ਜਿਹੜੀ ਰੈਲੀ ਰੱਖੀ ਜਾਊਗੀ ਉਸ 'ਚ ਉਹ ਐਲਾਨ ਕਰਨਗੇ ਕਿ ਉਹ ਅਕਾਲੀ ਦਲ ਦੇ ਨਾਲ ਰਹਿਣਗੇ ਜਾਂ ਨਹੀਂ ਰਹਿਣਗੇ। ਜੇਕਰ ਉਹ ਅਕਾਲੀ ਦਲ ਛੱਡ ਦਿੰਦੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਚੋਣ ਹੈ ਜਿਹੜੀ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਵਿੱਚ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਸਕਦੀ ਹੈ। ਸੁੱਚਾ ਸਿੰਘ ਲੰਗਾਹ ਕੀ ਕਦਮ ਚੁੱਕਦੇ ਆ ਉਹ ਤਾਂ ਬਾਅਦ ਦੀ ਗੱਲ ਹੈ, ਪਰ ਉਸ ਤੋਂ ਪਹਿਲਾਂ ਬਿਕਰਮ ਮਜੀਠੀਆ ਵਾਲਾ ਸੀਨ ਵੀ ਵਿੱਚ ਹੀ ਚੱਲ ਰਿਹਾ। ਹਾਲਾਂਕਿ ਬਿਕਰਮ ਮਜੀਠੀਆ ਕੱਲ੍ਹ ਅਨਿਲ ਜੋਸ਼ੀ ਦੇ ਸਮਾਗਮਾਂ 'ਚ ਵਿਖਾਈ ਦਿੱਤੇ, ਪਰ ਜੋ ਤਲਬੀਰ ਗਿੱਲ ਦੇ ਇਲਜ਼ਾਮ ਨੇ ਉਹ ਬੇਬੁਨਿਆਦ ਕਿਸੇ ਹੱਦ ਤੱਕ ਨਹੀਂ ਹੋ ਸਕਦੇ, ਉਹਨਾਂ ਦੇ ਵਿੱਚ ਕੋਈ ਨਾ ਕੋਈ ਤਾਂ ਗੱਲ ਹੈ। ਬਿਨਾਂ ਅੱਗ ਲੱਗਿਆ ਧੂੰਆਂ ਤਾਂ ਮੈਂ ਉੱਠਦਾ ਕਦੇ ਨਹੀਂ ਵੇਖਿਆ। ਇਹੀ ਕਾਰਨ ਹੈ ਕਿ ਅਕਾਲੀ ਦਲ ਇਸ ਸਮੇਂ ਬੜਾ ਸੰਕਟ ਦੇ ਵਿੱਚ ਹੈ। ਇੱਕ ਪਾਸੇ ਤਾਂ ਉਹਨੂੰ ਸ਼ਕਤੀਆਂ, ਬਾਹਰੀ ਸ਼ਕਤੀਆਂ ਜਿਹੜੀਆਂ ਕੁਛ ਕੁ ਲੋਕਾਂ ਨੂੰ ਬੈਕ ਕਰਕੇ ਚੋਣਾਂ ਲੜਾ ਰਹੀਆਂ ਨੇ, ਪੰਥਕ ਚੋਲਾ ਪਹਿਨਾ ਕੇ ਉਹਨਾਂ ਨਾਲ ਜੂਝਣਾ ਪੈ ਰਿਹਾ ਹੈ, ਲਗਾਤਾਰ ਉਸ ਦਾ ਕਾਊਂਟਰ ਕਾਊਂਟਰ ਜਵਾਬ ਜਿਹੜੇ ਨੇ ਉਹ ਕਰਨੇ ਪੈ ਰਹੇ ਨੇ। ਦੂਜੇ ਪਾਸੇ ਅੰਦਰੂਨੀ ਖਾਨਾ ਜੰਗੀ ਕਾਫੀ ਹੱਦ ਤੱਕ ਵੱਧ ਚੁੱਕੀ ਹੈ। ਅਕਾਲੀ ਦਲ 'ਚ ਇਸ ਸਮੇਂ ਸਭ ਕੁਝ ਅੱਛਾ ਵਿਖਾਈ ਨਹੀਂ ਦਿੰਦਾ, ਜਿਸ ਕਾਰਨ ਆਉਂਦੇ ਦਿਨਾਂ 'ਚ ਹੋਰ ਪਟਾਕੇ ਪੈ ਸਕਦੇ ਨੇ ਤੇ ਉਹਨਾਂ ਪਟਾਕਿਆਂ ਦੀ ਆਵਾਜ਼ ਤੁਹਾਡੇ ਤੱਕ ਜ਼ਰੂਰ ਪਹੁੰਚੇਗੀ।